ਮੱਝਾਂ ਨਵ੍ਹਾ ਕੇ ਹਟਿਆ ਤਿੰਨੇ ਚਾਰੇ, ਦੁੱਧ ਵਾਲੀਆਂ ਨਵ੍ਹਾ ਤੀਆਂ ਤਿੰਨੇ। ਤੇ ਸਾਡੇ ਗਵਾਂਢ 'ਚ ਚੱਲਦੇ ਸੀ ਡੀਜੇ ਪਰਸੋਂ, ਪਰਸੋਂ ਦੀਆਂ ਇਹ ਡਰੀਆਂ ਨੇ ਇਹ। ਦੁੱਧ ਤੋਂ ਜਦੋਂ ਸੰਗਲ ਦਾ ਖੜਕਾ ਵੀ ਹੁੰਦਾ ਦੂਜੇ ਮੈਂ ਤਾਂ ਵੀ ਧੁੜਕਾਂ ਮੰਨਦੀਆਂ ਨੇ। ਤੇ ਚੱਲ ਆਲੇ ਨਾਲੇ ਪ੍ਰੋਗਰਾਮ 'ਚ ਲਾਉਣੀ ਆ ਨਾ ਵੀ ਇਹ ਔਖਾ ਬਹੁਤ ਹੋ ਜਾਣਾ, ਮੈਸਾਂ ਤੋਂ ਉੱਧਰੋਂ ਭੱਜਣ ਵਾਲਾ ਕੰਮ ਹੋਇਆ ਪਿਆ। 4 ਦਿਨ ਹੋ ਗਏ ਟਾਈਮ ਤੇ ਮਿਲਦੇ ਨੇ, ਹੁਣ ਨਵ੍ਹਾ ਨਵੂ ਕੇ ਹੁਣ ਚੋਈਆਂ ਨਹੀਂ, ਮੈਂ 4:30 ਵਜੇ ਤੜਕੇ ਚੋ ਲੈਣਾ। 2 ਦਿਨ ਹੋ ਗਏ, ਰਾਤ 8 ਵਜੇ ਮਿਲੀਆਂ ਨੇ, ਹੁਣ ਮਿਲੀਆਂ ਨੇ। ਬਹੁਤ ਔਖਾ ਕਰ ਰੱਖਿਆ ਇਹਨਾਂ ਨੇ। ਮਾਮਾ ਅਚਾਰ ਪੱਟਣ ਲੱਗ ਗਿਆ। ਹੇਮੀ ਟਰੈਕਟਰ ਸਟਾਰਟ ਕਰਾਉਣ ਵਗ ਗਿਆ ਮੇਰੇ ਤਾਏ ਕਾ। ਮਾਮਾ, ਇਹ ਨਹੀਂ ਇੱਥੇ ਆਹ ਹੋ ਜੂ, ਪੱਟ ਲਾ ਵਿੱਚੋਂ। ਮਾੜੀ ਮੋਟੀ ਤਾਂ ਤਾਹਾਂ ਲਈ ਆ ਜਾਣੇ, ਕੁਛ ਨਹੀਂ ਹੁੰਦਾ। ਸੁਬਾ ਸੁਬਾ ਜੀ ਅਚਾਰ ਕੇਰਾਂ ਗਰਮੀ ਗਰਮੀ ਕਰ ਦੇਣਾ, ਅਚਾਰ ਪੱਟਣਾ ਬਹੁਤ ਔਖਾ ਹੈ। ਆਪਣੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਨੇੜੇ ਹੈ, ਪੱਟ ਲੈਂਦੇ ਆ। ਜਿਹੜੇ ਖੇਤਾਂ 'ਚ ਲਿਆਉਂਦੇ ਰੋਜ਼ ਪੱਟ ਕੇ, ਉਹਨਾਂ ਨੂੰ ਬਹੁਤ ਦਿਨ ਫੁੱਟ ਜਾਂਦਾ ਹੋਣਾ ਉਹਨਾਂ ਦਾ। ਕਿਉਂ ਘੰਟਾ ਆਉਣ ਤੇ ਘੰਟਾ ਜਾਣ ਤੇ ਜੀ, ਆਪਣੇ ਚੱਲ ਅੱਧੇ ਘੰਟੇ 'ਚ ਕੱਖ ਰਲ ਜਾਂਦੇ ਨੇ। ਹੁਣ ਤਾਂ ਅਸੀਂ ਦੋ ਤਿੰਨ ਜਣੇ ਹੋਏ ਨੇ, ਮਾਮਾ ਲੱਗ ਗਿਆ ਇਹਨਾਂ ਨਾਲ, ਹੇਮੀ ਹੋਏ ਨੇ। ਮੈਸਾਂ ਬੰਨ੍ਹਤੀ ਨਵ੍ਹਾ ਕੇ ਅੱਡੋ ਅੱਡ ਕੰਮ ਮਿੰਟ 'ਚ ਕਰ ਦਿੰਦੇ ਆ ਜੀ।
ਅਚਾਰ ਵੀ ਵਧੀਆ ਚੂਰੀ ਵਰਗਾ।
ਅਚਾਰ ਟੌਪ ਦਾ ਮਾਮਾ, ਲਾਤੜ ਬਾਹਲੀ ਹੋਈ ਹੋਈ ਐ ਐਤਕੀਂ, ਰਾਤ ਨੂੰ 10 ਵਜੇ ਥਾਈਂ ਲਾਤੜੀ ਕਹਿੰਦੇ ਬਾਹਰ ਉਰੀ ਲਾ ਕੇ ਪਏ ਗਏ। ਕਹਿੰਦੇ ਬਾਈ ਤੂੰ ਪਰਾਂ ਹਟ ਜਾ, ਇੰਨਾ ਨੀਵਾਂ ਕਰ, ਹਜੇ ਤੱਕ ਇੱਕ ਨੁਕਸ ਰਹਿ ਗਿਆ, ਚਾਰ ਟਰਾਲੀਆਂ ਹੋਰ ਪਾਉਣੀਆਂ ਤੀ ਇੱਥੇ। ਖੇਤ ਪਈਆਂ ਨੇ 15 ਟਰਾਲੀਆਂ, ਉਹ ਵੇਚ ਦਾਂਗੇ ਮਾਮਾ। ਹਾਂਜੀ, ਸੁਬਹ ਦਾ ਟਾਈਮ ਹੈ। ਅੱਜ ਕੜਾਹੀ ਅੱਜ ਦੂਜੇ ਦਿਨ ਪਹਿਲਾਂ ਚੜ੍ਹਾਈ ਤੀ, ਕੱਲ੍ਹ ਨੂੰ ਰੋਟੀ ਹੈ ਤੇ ਕੱਲ੍ਹ ਨੂੰ ਨਾਲੇ ਸ਼ਗਨ ਆ ਮੁੰਡੇ ਦਾ ਤੇ ਨਾਲੇ ਜਾਗੋ ਹੈ। ਤੇ ਅਸੀਂ ਡੀਜੇ ਅੱਜ ਵੀ ਲਾਵਾਂਗੇ, ਚਾਚੇ ਨੂੰ ਆਖਿਆ ਮੈਂ ਮਾਰਾਂਗੇ ਲੱਤਾਂ ਅੱਜ ਪੂਰੀਆਂ। ਤੇ ਇਹ ਸਾਡੇ ਬਜ਼ੁਰਗ ਬੈਠੇ ਨੇ, ਕੱਲ੍ਹ ਵੀ ਦਿਖਾਏ ਤੁਹਾਨੂੰ। ਇਹਨਾਂ ਦੀ ਡਿਊਟੀ ਆ ਸਬਜ਼ੀ ਭਾਜੀ ਮਟਰ ਕੱਢਣ ਤੇ। ਤੇ ਚਾਚੇ ਹੋਰੀ ਬੈਠੇ ਨੇ ਬਾਈ, ਬਹੁਤ ਪਿਆਰ ਕਰਦੇ ਨੇ ਨਾ, ਜਿੰਨਾ ਕਰੇ ਉਨਾ ਹੀ ਮੋਹ ਕਰਦੇ ਨੇ। ਹਾਂ, ਤੇ ਸਾਨੂੰ ਚਾਅ ਬਹੁਤ ਸਾਡੇ ਭਾਈ ਦਾ, ਪੂਰਾ ਨੱਚਾਂ ਟੱਪਾਂਗੇ। ਮਹਾਂ ਦਾਰੂ ਦੂਰੂ ਪੀਂਦੇ ਨਹੀਂ, ਬਾਬੇ ਨੂੰ ਆਖਿਆ ਮੈਂ ਦੇਗਾਂ ਬਣਾਵਾਂਗੇ, ਦੇਗਾਂ, ਦੇਗਾਂ, ਦੇਗਾਂ ਬਣਾਵਾਂਗੇ, ਕੁਛ ਨਹੀਂ ਹੁੰਦਾ, ਦੇਗਾਂ ਚੱਲਣਗੀਆਂ। ਤੇ ਇੱਧਰ ਹਲਵਾਈ ਸਾਹਿਬ ਬਹੁਤ ਘੈਂਟ ਨੇ, ਸਾਫ ਸਫਾਈ ਵਾਲੇ ਹਲਵਾਈ ਸਾਹਿਬ ਨੇ ਜੀ, ਬਹੁਤ ਸ਼ੌਂਕ ਨਾਲ ਕੰਮ ਕਰਦੇ ਨੇ। ਤੇ ਦੇਖੋ। ਹਾਂਜੀ ਪੁੱਤਰ ਜੀ, ਚੱਕੋ ਇੱਧਰ। ਇਹ ਨੇ BA M.Ed ਹੈ ਨਾ। ਮੁੰਡੇ ਬਹੁਤ ਸਿਆਣੇ ਨੇ ਬਾਈ ਸਾਡੇ ਸਾਰੇ ਗਵਾਂਢ 'ਚ, ਸਾਰੇ ਪੱਗਾਂ ਦਸਤਾਰਾਂ ਵਾਲੇ ਮੁੰਡੇ ਸਿਆਣੇ ਬਹੁਤ ਨੇ ਸਾਰੇ। ਤੇ ਆਹ ਚਾਚਾ ਹੈ, ਇਹਦੇ ਮੁੰਡੇ ਦਾ ਵਿਆਹ ਹੈਗਾ ਸੋਨੀ ਦਾ। ਤੇ ਇੱਧਰ ਮੱਠੀ ਤਿਆਰ ਹੋ ਰਹੀ ਹੈ।
ਠੀਕ ਹੈ ਜੀ।
ਇੱਕ ਨੰਬਰ ਬਣਾਇਆ।
ਜਮਾ ਸਿਰਾ ਜੀ।
ਹਾਂ, ਗੁਲਾਬ ਜਾਮੁਨ।
ਘਰ ਦਾ ਜੀ ਬਾਹਲਾ ਹੈ, ਸ਼ੂਗਰ ਦਾ ਘੱਟ ਖਾਂਦੇ ਆ ਜੀ, ਤਾਂ ਮੈਂ ਕਹਿੰਦਾ 20 ਖਾ ਜਾਈਏ ਭਾਵੇਂ। ਮੇਰੇ ਗੋਲੀਆਂ ਬਾਹਲੀਆਂ ਲੈਣੀਆਂ ਪੈਂਦੀਆਂ ਨੇ।
ਚੱਲ ਠੀਕ ਹੈ ਜੀ।
ਸਵਾਦ ਬਹੁਤ ਆ ਸਿਰਾ।
ਜੀ।
ਇੱਧਰ ਬੈਠੀਆਂ ਸਾਡੀਆਂ ਚਾਚੀਆਂ, ਮਿਰਚਾਂ ਚੀਰੀ ਜਾਂਦੀਆਂ ਨੇ। ਠੀਕ ਹੈ ਮਾਸੀ, ਕੱਲ੍ਹ ਵਾਲੀ ਤੁਸੀਂ ਦੇਖਿਓ, ਬਾਹਲੀ ਸੋਹਣੀ ਬਣੀ ਆ ਤੁਹਾਡੀ, ਬਾਹਲੀ ਸੋਹਣੀ ਬਣੀ ਹੈਗੀ। ਇੱਧਰ ਸਾਡੀ ਵੱਡੀ ਬੇਬੇ ਬੈਠੀ ਹੈ, ਸਾਰੇ ਘਰਾਂ ਚੋਂ ਵੱਡੀ ਹੋਣੀ ਹੈ ਨਾ ਬੇਬੇ? ਠੀਕ ਹੈ। ਧਰਤੀ ਵੀ ਕੱਦੂ।
ਸਬਜ਼ੀ ਆ ਕੱਦੂਆਂ ਦੀ, ਬਾਹਲੀ ਸਵਾਦ ਲੱਗਦੀ ਆ ਕਹਿੰਦੇ ਸਾਰੇ।
ਠੀਕ ਹੈ। ਤੇ ਦੇਖੋ ਜੀ, ਕੰਧ ਆਪਣੀ ਜਿਵੇਂ ਪੁਰਾਣੇ ਕਿਲਿਆਂ ਵਾਂਗੂ ਬਣਾਤੀ ਬਾਈ ਨੇ। ਕੰਧ ਵੱਡੀ ਬਹੁਤ ਸੀਗੀ, ਬਹੁਤ ਵੱਡੀ ਕੰਧ ਹੈਗੀ। ਤੇ ਚਲੋ ਕੇਰਾਂ ਆਪਣਾ ਵਿਹੜੇ ਦਾ ਜਿਹੜਾ ਕਵਰ ਹੋ ਗਿਆ ਕੇਰਾਂ, ਵੀ ਬਾਹਰੋਂ ਕੁੱਤੇ ਬਿੱਲੇ ਆਉਣੋਂ ਹਟ ਗਏ। ਨਾਲੇ ਬਈ ਆਪਦੇ ਘਰ ਦੇ ਪਰਦੇ ਬਿਨਾਂ ਗੱਲ ਬਣਦੀ ਨਹੀਂ ਹਨਾ, ਪਰਦਾ ਬਹੁਤ ਜ਼ਰੂਰੀ ਹੈਗਾ। ਤੇ ਵਧਾਈਆਂ ਮਿਸਤਰੀ ਨੂੰ ਵੀ। ਤੇ ਇਸ ਥਾਂ ਤੇ ਰੱਖਤੇ ਆਪਣੇ ਬਾਥਰੂਮ, ਕੱਲ੍ਹ ਵੀ ਦੱਸਿਆ ਸੀ। ਤੇ ਇੱਧਰ ਆਪਾਂ ਨੇ ਬਣਾਉਣਾ ਕਮਰਾ। ਤੇ ਕੁਛ ਭੈਣਾਂ ਨੇ ਕਮੈਂਟ ਕਰੀ ਸੀ ਤੇ ਬਾਈਆਂ ਨੇ, ਕਹਿੰਦੇ ਵੀ ਤੁਸੀਂ ਸੀਮੈਂਟ 'ਚ ਚਿਣਾਈ ਕਿਉਂ ਨਹੀਂ ਕਰੀ? ਜਿਹੜੇ ਸਾਡੇ ਮਿਸਤਰੀ ਨੇ ਕੋਠੀਆਂ ਵਗੈਰਾ ਵੱਡੇ ਲੈਂਦੇ ਨੇ ਠੇਕੇ, ਇਹ ਮੈਨੂੰ ਨਾ ਮੇਰੀ ਲਿਹਾਜ਼ ਹੈ, ਇਹ ਕਹਿੰਦੇ ਬਾਈ ਤੇਰੀ ਇੱਟ ਪੁਰਾਣੀ ਹੈ, ਪੁਰਾਣੀ ਇੱਟ ਕਹਿੰਦੇ ਸੀਮੈਂਟ ਬਜਰੀ ਬਾਹਲੀ ਖਾ ਜੂਗੀ, ਵੀ ਆਪਾਂ ਇਹਨੂੰ ਕੰਧ ਕੱਢ ਕੇ ਵਧੀਆ ਵੀ ਇਹਦੇ ਉੱਤੇ ਪਲਾਸਟਰ ਕਰ ਦਾਂਗੇ। ਇੱਕ ਵਾਰ ਫੇਰ ਸੁਣ ਲਓ, ਜਿਹੜੇ ਭੈਣਾਂ ਕਹਿੰਦੀਆਂ ਸੀ ਵੀ ਤੁਸੀਂ ਬਾਈ ਕੰਧ 'ਚ ਨਹੀਂ ਸੀਮੈਂਟ 'ਚ ਕੱਢੀ ਕੰਧ, ਬਾਈ ਕਹਿੰਦੇ ਵੀ ਇਹ ਇੱਟ ਪੁਰਾਣੀ ਹੈ ਸਾਰੀ ਆਪਣੀ, ਨਵੀਂ ਇੱਟ ਹਜੇ ਲਿਆਵਾਂਗੇ ਜਦੋਂ ਇਹ ਮੁੱਕ ਗਿਆ। ਅਸਲ ਮੈਂ ਆਪਣਾ ਟੀਂਗਰਾ ਸਾਰੀ ਜਾਊ ਚਾਚਾ, ਹੈ ਨਾ? ਹਾਂ, ਦੋ ਥਾਂ ਵਾਲੇ ਰਹਿ ਗਏ, ਬਸ ਆਹ ਰਹਿ ਗਿਆ, ਆਪਾਂ 13-14 ਫੁੱਟ ਤੇ ਲਿਆਣੀ ਆ ਸੱਤ ਆਹ ਕੰਧ। ਤੇ ਫਿਰ ਉਹ ਕਹਿੰਦੇ ਵੀ ਆਪਾਂ ਉਹਨੂੰ ਬਾਈ ਉਹੀ ਲਿਪ ਦਾਂਗੇ, ਟੀਪ ਕਰ ਦਾਂਗੇ। ਅਸਲ ਵਿੱਚ ਆਪਾਂ ਲਿਪਾਂਗੇ, ਟੀਪ ਦੀ ਤਾਂ ਵੈਸੀ ਗੱਲ ਨਿਕਲ ਗਈ। ਤੇ ਇਸੇ ਕਰਕੇ ਹੀ ਆਪਾਂ ਨੇ ਮਤਲਬ ਕਿ ਗਾਰੇ 'ਚ ਕੱਢੀ ਹੈ, ਨਹੀਂ ਹੁਣ ਨੂੰ ਦੋ ਟਰਾਲੀਆਂ ਤਾਂ ਇਹਦੇ ਬਾਜਰੀ ਬਰੇਤੀ ਦੀਆਂ, ਸੀਮੈਂਟ ਦੀਆਂ ਤਾਂ 20-30 ਬੋਰੀਆਂ ਖਪ ਜਾਂਦੀਆਂ। ਕਿਤੇ ਆਪਾਂ ਨਾ ਕੇਰ ਲਿਆਏ ਦੀ ਸੂਏ ਦੀ, ਜਿਹੜੀ ਆਨੰਦਪੁਰ ਕੰਨੀ ਪਹਾੜਾਂ 'ਚੋਂ ਕੇਰ ਆਉਂਦੀ ਹੈ ਖੁਰ ਕੇ ਸੂਇਆਂ 'ਚ, ਉਹਦੇ ਨਾਲ ਕੰਧ ਕੱਢੀ ਹੈ, ਸੀਮੈਂਟ ਵਰਗੀ ਹੁੰਦੀ ਹੈ ਇਹ। ਤੇ ਇਹਨੂੰ ਲਿਪ ਦਾਂਗੇ ਸਮਾਰ ਕੇ, ਜਦੋਂ ਰਗੜ ਕੇ ਸਾਫ਼ ਕਰਕੇ ਤਾਂ ਫਿਰ ਨਵੀਂ ਕੰਧ ਬਣ ਜੂ ਜਮਾ। ਚਿਣਾਈ ਦੇਖੋ ਤੁਸੀਂ, ਬਹੁਤ ਸੋਹਣੀ ਹੈਗੀ। ਤੇ ਹੁਣ ਜੀ ਜਿਹਾ ਵੀ ਲੱਗਦਾ, ਪਹਿਲਾਂ ਦੋ ਤਿੰਨ ਦਿਨ ਜੀ ਨਹੀਂ ਲੱਗਿਆ ਬਾਈ, ਤੇ ਹੁਣ ਜੀ ਲੱਗਿਆ। ਇੱਧਰ ਪਹਿਲਾਂ ਜਿਨ੍ਹਾਂ ਨੇ ਮੈਂ ਕੱਲ੍ਹ ਵਿਆਹ ਗਿਆ ਸੀ, ਪਰਾਂ ਵਾਲੇ ਗੁਆਂਢੀਆਂ ਨੇ, ਇੱਕ ਤਾਂ ਤੁਹਾਨੂੰ ਵੀਡੀਓ ਦਿਖਾਉਂਦੇ, ਉਹ ਇੱਕ ਗੁਆਂਢੀਆਂ ਨੇ ਹੋਰ ਵਿਆਹ ਗਿਆ ਸੀ ਤੇ ਉਹਨਾਂ ਨੇ ਮੱਝਾਂ ਇੱਧਰ ਸੀਗੀਆਂ, ਮੱਝਾਂ ਲੈਣ ਆ ਗਏ। ਲਓ, ਉਹ ਕਿੱਧਰ ਤੂੰ ਇੱਧਰ ਬੜੀ ਗਾਈਂ ਰਿੰਗਣ ਲੱਗ ਗਈ, ਨਾਲ ਦੀ ਨਾਲ ਰੰਮਣ ਲੱਗ ਗਈ। ਹੈਂ? ਹਾਂ, ਮੈਂ ਰਾਣੀ ਦੀ ਆਵਾਜ਼ ਪਛਾਣ ਲਈ। ਤੇ ਚਲੋ ਜੀ, ਮਿਲਦੇ ਹਾਂ ਹੁਣ, ਚੱਲਦੇ ਹਾਂ ਆਪਾਂ ਵਿਆਹ ਵਾਲਿਆਂ ਦੇ ਘਰੇ।
ਹਾਂਜੀ, ਸ਼ਾਮ ਦੇ 5, 5:15 ਦਾ ਟਾਈਮ ਆ ਜੀ। ਤੇ ਪਹਿਲਾਂ ਬਾਗੇ ਭੀਖੀ ਸਮਾਨ ਤੇ ਆ ਵਿਆਹ ਸ਼ਾਦੀ ਦਾ ਬੁੜੀਆਂ ਦਬਾਉਣ, ਤੇ ਉਸ ਤੋਂ ਬਾਅਦ ਹੁਣ ਵਿਆਹ ਵਾਲਿਆਂ ਨੂੰ ਮਠਿਆਈ ਮਠੂਈ ਲੈ ਕੇ ਆਏ ਬਰਨਾਲੇ ਤੋਂ, ਸਾਰਾ ਸਮਾਨ ਲੈ ਕੇ ਹੁਣ ਆਇਆ। ਹੁਣ ਚੱਲ ਮੈਂ ਕਿਹਾ ਬੂਟ ਬਾਟ ਪਾ ਆਈਏ, ਤੇ ਬੂਟ ਲਾਹ ਜਾਂਦੇ ਸਾਰਾ ਦਿਨ। ਬੂਟ ਜਦੋਂ ਪਾਉਣੇ ਨਾ ਜੀ, ਪੈਰ ਥੱਕ ਜਾਂਦੇ, ਸ਼ੂਗਰ ਕਰਕੇ ਦੁਖਣ ਲੱਗ ਜਾਂਦੇ ਪੈਰ। ਤੇ ਗੱਡੀ 'ਚ ਮੈਂ ਲਾਹ ਕੇ ਕਰਾਇਆ ਹੁਣ ਬੂਟ ਜਾਂਦਾ ਹੋਇਆ, ਤੇ ਹੁਣ ਫੇਰ ਬੂਟ ਪਾਉਣਾ ਹੈ। ਤੇ ਵਾਹਿਗੁਰੂ ਦੀ ਕਿਰਪਾ ਨਾਲ ਚਾਚੇ ਹੋਰਾਂ ਨੂੰ ਵੀ ਖਿੱਚਦਾ ਕੰਮ। ਕੱਲ੍ਹ ਨੂੰ ਆਪਣੀਆਂ ਕੰਧਾਂ ਦਾ ਕੰਮ ਲਵੇ ਲੱਗ ਜੂ, ਤੇ ਫਿਰ ਬਾਥਰੂਮ ਨਾਲ ਹੀ ਚੱਕ ਲਾਂਗੇ ਚਾਚਾ ਨਾ। ਤੇ ਕਿਰਪਾ ਰਹੇ ਮਹਾਰਾਜ ਦੀ, ਤੰਦਰੁਸਤੀ ਬਖਸ਼ੇ ਵਾਹਿਗੁਰੂ ਮਿਸਤਰੀਆਂ ਨੂੰ, ਲੇਬਰ ਵਾਲਿਆਂ ਨੂੰ, ਸਾਰੇ ਪਰਿਵਾਰ ਨੂੰ ਨਾ, ਤੇ ਆਪਣੇ ਘਰ ਸ਼ਾਂਤੀ ਰਹੇ ਤੇ ਆਪਣੇ ਹੀ ਕੰਮ ਚੱਲੀ ਜਾਣਗੇ। ਤੇ ਹੁਣ ਸ਼ਾਮ ਦਾ ਟਾਈਮ ਚੱਲਦੇ ਆ ਵਿਆਹ 'ਚ, ਤੇ ਉਸ ਤੋਂ ਬਾਅਦ ਬਲੌਗ ਅੱਜ ਜਿੱਥੇ ਤੱਕ ਚੱਲੂ ਉੱਥੇ ਐਂਡ ਕਰਾਂਗੇ। ਤੇ ਜਿਹੜਾ ਅੱਜ ਦਾ ਰਹਿ ਜੂ ਬਲੌਗ, ਫਿਰ ਕੱਲ੍ਹ ਵਾਲੇ ਬਲੌਗ ਦਿਖਾਵਾਂਗੇ, ਸਾਰਾ ਵਿਆਹ ਦਿਖਾਵਾਂਗੇ ਤੁਹਾਨੂੰ ਨਾਲ ਨਾਲ ਆਪਣੇ ਘਰ ਦਾ ਕੰਮ। ਬਣੇ ਰਹੋ ਬਲੌਗ ਨਾਲ, ਮਿਲਦੇ ਅੱਗੇ, ਧੰਨਵਾਦ।
ਦੋ ਜਣੇ ਵੇ ਕੋਈ ਰਾਜਾ ਤੇ ਵਜ਼ੀਰ ਮਾਹੀਆ ਬੇਲੀ ਓਏ।
ਅਜੇ
ਭੈਣੇ, ਹੁਣ ਮੈਂ ਭੁੱਲ ਜਾ ਗਈ ਕਿਵੇਂ ਇਹ।
ਮੈਂ ਬਹਿ ਜਾ, ਚੱਲ।
ਬੇਲੀਆ ਵੇ ਕੋਈ ਹੋਵੇ ਚਕਨਾ ਚੂਰ ਓਏ। ਦੋ ਜਣੇ ਵੇ ਕੋਈ ਹੋਵੇ ਚਕਨਾ ਚੂਰ ਮਾਹੀਆ, ਬੇਲੀਆ ਵੇ ਕੋਈ ਹੋਵੇ ਚਕਨਾ ਚੂਰ ਓਏ। ਹੁਣ ਫੇਰ ਕਿਵੇਂ ਆਊ ਮੈਂ ਤਾਂ ਫੇਰ? ਹਾਂ, ਕੋਠੇ ਉੱਤੇ ਕੋਠੜੀ।
ਕੋਠੇ ਹੇਠਾਂ ਕੋਠੜੀ ਵੇ ਕੋਈ ਹੇਠਾਂ ਤਪੇ ਤੰਦੂਰ ਮਾਹੀਆ, ਬੇਲੀਆ ਵੇ ਕੋਈ ਹੇਠਾਂ ਤਪੇ ਤੰਦੂਰ ਵੇ।
ਡਿੱਗਣਾ ਭਾਈ, ਡਿੱਗ ਜਾ, ਲੱਕੜ ਚੱਕਣ।
ਹੋਰ ਕੁਛ ਰੱਖ ਲੈ।
ਸ਼ਾਮ ਦਾ ਟਾਈਮ ਹੈ ਜੀ ਤੇ ਡੈਕੋਰੇਸ਼ਨ ਦੇਖੋ ਤੇ ਲਾਈਟਾਂ ਲੂਟਾਂ ਇਹਦਾ ਚਲਾਉਣਗੇ ਹੋਰ ਸਾਰੀਆਂ। ਤੇ ਇੱਧਰ ਮਾਈਆਂ ਰੋਟੀਆਂ ਪਕਾ ਰਹੀਆਂ ਨੇ, ਗਾਣੇ ਗਾ ਰਹੀਆਂ ਨੇ, ਗਾ ਰਹੀਆਂ ਨੇ ਸੱਭਿਆਚਾਰਕ ਲੋਕ ਗੀਤ।
ਕੌਲਾ ਕਿਹੜਾ ਇਹਨਾਂ ਦੇ ਸਾਹਮਣੇ ਪੈਂਦਾ?
ਹੁਣ ਚੁੱਪ ਕਰ ਗਈਆਂ।
ਬੇਲੀਆ ਵੇ ਕੋਈ ਮੇਰਾ ਚਮਕੇ ਯਾਰ ਵੇ।
ਤੇ ਰੋਟੀ ਪਕਾਉਂਦੇ ਪੁਰਾਣੇ ਸੱਭਿਆਚਾਰ ਨਾਲ ਇੱਕ ਵਧੀਆ ਝਲਕ। ਰੋਟੀ ਪਕਾ ਰਹੀਆਂ ਨੇ ਨਾਲ ਸਾਰੀਆਂ ਵਿਹੜੇ ਦੀਆਂ ਬੁੜੀਆਂ ਸਰੀਕੇ ਦੀਆਂ, ਤੇ ਨਾਲ ਗਾਣੇ ਗੀਤ ਗਾ ਰਹੀਆਂ ਨੇ। ਮੁੰਡੇ ਦਾ ਵਿਆਹ ਸਾਡੇ ਇੱਥੇ, ਪੂਰਾ ਰੌਣਕਾਂ ਲੱਗੀਆਂ ਹੋਈਆਂ ਨੇ ਫੁੱਲ। ਇੱਧਰ ਸਾਡੀ ਚਾਚੀ ਚੋਪੜ ਰਹੀ ਹੈ ਰੋਟੀਆਂ ਦੀ ਡਿਊਟੀ, ਰੋਟੀਆਂ ਚੋਪੜਨ ਦੇ। ਨਾ ਜਮਾ ਮਾਸੀ ਪੂਰਾ ਦੁਨੀਆ, ਕੈਨੇਡਾ, ਅਮਰੀਕਾ ਸਾਰੇ ਦੇਖੋਗੇ। ਹਾਂ, ਸਾਰੀਆਂ ਬੁੜੀਆਂ ਸਾਰੇ ਦੂਰ ਤੱਕ। ਤੇ ਮਾਸੀ ਹੋਰੀਆਂ ਬਾਹਲੀਆਂ ਚੰਗੀਆਂ ਨੇ ਜੀ, ਕਹਿੰਦੇ ਸਮਾਰ ਕੇ ਬਣਾਓ ਭਾਈ, ਬਹੁਤ ਖੁਸ਼ ਨੇ ਮਾਸੀ ਹੋਰੀਆਂ। ਤੇ ਇੱਧਰ ਤਿਆਰੀਆਂ ਹੋ ਰਹੀਆਂ ਨੇ ਫੁੱਲ, ਚਟਨੀਆਂ ਚੁਟਨੀਆਂ ਬਣਾਤੀਆਂ ਨੇ ਪੂਰੀਆਂ। ਤੇ ਰਾਏ ਪਾਸ ਹੋ ਰਹੀ ਹੈ ਹਲਵਾਈਆਂ ਨਾਲ। ਘਰ ਦਾ ਥੰਮ ਹੁੰਦੇ ਨੇ ਬਜ਼ੁਰਗ ਬੈਠੇ ਨੇ ਇੱਧਰ ਆਪਣੇ। ਇੱਧਰ ਮਾਸੀ ਹੋਰੀਆਂ। ਹਾਂ ਭਾਈ, ਸੇਵਾ ਸਿੰਘ ਦੀ ਭੈਣ ਹੈ, ਇਕੱਲੀ ਭੈਣ ਹੈਗੀ, ਭੂਆ ਜੀ ਸਾਡੇ ਇੱਧਰ। ਇਹ ਵੀ ਆ ਪਹੁੰਚੇ ਨੇ ਵਿਆਹ। ਤੇ ਆਹ ਮਾਸੀ ਸਾਡੀ ਵਿਚੋਲਣ ਹੈ।
ਆਹ ਚਾਚੀ ਦਾ ਤੁਸੀਂ ਪਹਿਲਾਂ ਵੀ ਦੇਖੀ ਹੋਣੀ ਬਲੌਗਾਂ ਸਾਰੀਆਂ ਬੁੜੀਆਂ ਹੋਰ ਤਾਂ। ਹਾਂਜੀ ਖਾਲਸਾ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ?
ਚੜ੍ਹਦੀ ਕਲਾ।
ਠੀਕ ਹੈ ਜੀ, ਠੀਕ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ?
ਵਧੀਆ।
ਓਕੇ।
ਹਾਂ।
ਵਿਆਹ ਇੱਕ ਨੰਬਰ ਆਪਣਾ?
ਹਾਂਜੀ, ਪੂਰਾ ਵਧੀਆ।
First class?
First class.
Okay. ਠੀਕ ਆ। ਸਾਰੀ ਸੰਗਤ ਦੀ ਬਣਾਉਣੀ ਆ ਫੋਟੋ।
ਠੀਕ ਹੈ।
ਹਾਂ, ਆਹ ਦਾਦੀ ਦੀ ਬਣਾ, ਤੇਰੀ ਦੀ। ਆਹ ਸਾਡਾ ਪੋਤਾ ਗਾ। ਹਾਂ, ਠੀਕ ਆ?
ਠੀਕ ਹੈ ਜੀ।
ਹਾਂ, ਕਿਵੇਂ ਪੁੱਤਰਾ ਓਏ? ਓਕੇ। ਗਜਾਰੀ ਓਏ, ਉਹ ਆਉਂਦਾ ਗਜਾਰੀ ਵਾਲਾ ਸਾਡਾ। ਗੀਤ ਗੂਤ ਦਾ ਗਾ ਲੈ ਕੁੜੀਓ। ਹੋਰ? ਗਾਉਂਦੇ ਆ ਫਿਰ ਬਲਬੀਰ ਹੋ ਰਿਹਾ।
अब जाके तो दिखा दे।
ਬਾਹਲੀ ਅੱਗ ਆ ਗਈ ਨਾ, ਅੱਗ ਬਾਹਲੀ ਆ।
ਲਓ ਭਾਈ, ਸਾਡੇ ਬੇਟੇ ਦਾ ਵਿਆਹ ਤੇ ਦੇਖੋ ਰੀਤੀ ਰਿਵਾਜ ਹੈ, ਸਾਰੇ ਆਂਢੀ ਗੁਆਂਢੀ ਹੋ ਕੇ ਤਵੀ ਤੇ ਪ੍ਰਸ਼ਾਦੇ ਪੱਕ ਰਹੇ ਨੇ। ਇਹ ਵਿਹਾਰ ਨੇ ਜਿਹੜੇ ਰੀਤੀ ਰਿਵਾਜ ਦੇ ਨੇ, ਬਹੁਤ ਚੰਗੇ ਲੱਗਦੇ ਨੇ, ਹਨਾ? ਤੇ ਭਾਗਾਂ ਦੇ ਘਰੇ ਲੋਹ ਚੜ੍ਹ ਕੇ ਪ੍ਰਸ਼ਾਦਾ ਬਣਦਾ ਜਦੋਂ ਕੋਈ ਵਿਹਾਰ ਹੁੰਦਾ। ਤੇ ਇਹ ਵਿਹਾਰ ਸਭ ਤੇ ਲਿਆਵੇ ਦਿਨ, ਇਹ ਕਾਰਜ ਰੱਬ ਸਭ ਤੇ ਲਿਆਵੇ। ਸਭ ਨੂੰ ਮਹਾਰਾਜ ਪੁੱਤਾਂ ਦੀਆਂ ਦਾਤਾਂ ਬਖਸ਼ੇ ਤੇ ਖੁਸ਼ੀ ਖੁਸ਼ੀ ਸਾਰੇ ਵਿਆਹ ਕਰਨ ਇਸੇ ਤਰ੍ਹਾਂ ਹੀ। ਤੇ ਇਸੇ ਤਰ੍ਹਾਂ ਹੀ ਆਪਾਂ ਇਕੱਠੇ ਹੋ ਕੇ ਪਕਾਈਏ ਜੀ।
ਰੋਟੀ ਖਾਓ ਬੱਚੇ।
ਧੰਨਵਾਦ।
ਰੋਟੀ ਲੈ ਕੇ ਜਾਓ।
ਲੋ ਭਾਈ, ਦੇਖੋ, ਇਹ ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵੀ, ਸਾਡੇ ਬੇਟੇ ਦਾ ਵਿਆਹ ਸਾਡੇ ਗੁਆਂਢ 'ਚ ਤੇ ਸੋਨੀ ਦਾ, ਤੇ ਬਹੁਤ ਖੁਸ਼ੀ ਆ ਸਾਨੂੰ। ਬਹੁਤ ਨੇਕ ਕਮਾਈ ਵਾਲਾ ਬੱਚਾ ਸਾਡਾ, ਬਹੁਤ ਸਿਆਣਾ ਹੈਗਾ ਤੇ ਬਾਹਰੋਂ ਆਇਆ ਪਰਦੇਸਾਂ 'ਚੋਂ, ਹੁਣ ਉਹਦਾ ਵਿਆਹ ਹੈਗਾ। ਬੜੀ ਖੁਸ਼ੀ ਆ ਸਾਨੂੰ, ਇਕੱਠੀਆਂ ਹੋ ਕੇ ਲੋਅ ਚੜ੍ਹ ਰਹੀ ਆ, ਪ੍ਰਸਾਦੇ ਪੱਕ ਰਹੇ ਨੇ ਤੇ ਮਹਾਰਾਜ ਪੁੱਤਾਂ ਦੀਆਂ ਦਾਤਾਂ ਸਭ ਨੂੰ ਦੇਵੇ, ਫਿਰ ਖੁਸ਼ੀ ਖੁਸ਼ੀ ਮਾਪੇ ਵਿਆਹ ਕਰਨ, ਸਾਰੇ ਖੁਸ਼ੀ ਖੁਸ਼ੀ ਆਪਾਂ ਤਵੀ ਤੇ ਇਕੱਠੇ ਹੋ ਕੇ ਪ੍ਰਸਾਦੇ ਪਕਾਈਏ। ਇਹ ਨੇ ਵਿਆਹ ਦੇ ਰੀਤੀ ਰਿਵਾਜ। ਵੀਡੀਓ ਦੇਖੋ ਸਾਰੇ, ਖੁਸ਼ ਰਹੋ, ਕਮੈਂਟ ਕਰਿਓ ਸੋਹਣੇ ਸੋਹਣੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਿਓ ਵਧਾਈਆਂ ਸਾਨੂੰ ਵਿਆਹ ਦੀਆਂ ਜੀ।